ਸਤਿ ਸ਼੍ਰੀ ਅਕਾਲ ਜੀ ਸਾਰੇ ਸੱਜਣਾਂ ਨੂੰ। ਤੁਸੀਂ ਦੇਖ ਰਹੇ ਹੋ YouTube channel Puneet dairy farm Jagraon. ਆਪਾਂ ਨੂੰ ਇਸ ਚੈਨਲ ਤੇ ਪਸ਼ੂਆਂ ਦੀ ਜਾਣਕਾਰੀ ਸੰਬੰਧੀ ਅਲੱਗ-ਅਲੱਗ ਵਿਸ਼ਿਆਂ ਤੇ ਵੀਡੀਓ ਮਿਲ ਮਿਲਦੀਆਂ ਹੁੰਦੀਆਂ। ਕਾਫੀ ਵੀਡੀਓ ਆਪਾਂ ਪਹਿਲਾਂ ਪਾਈਆਂ ਸੀਗੀਆਂ, ਵਿੱਚ ਦੀ ਬਿਜ਼ੀ ਸ਼ਡਿਊਲ ਥੋੜ੍ਹਾ ਜਿਹਾ ਜ਼ਿਆਦਾ ਹੋ ਗਿਆ ਸੀਗਾ, ਵੀਡੀਓ ਨਹੀਂ ਪੈ ਸਕੀਆਂ। ਹੁਣ ਲਗਾਤਾਰ ਵੀਡੀਓ ਆਪਾਂ ਪਾ ਰਹੇ ਹਾਂ। ਤੇ ਜਿਹੜੀ ਅੱਜ ਦੀ ਵੀਡੀਓ ਆ, ਇਹ T M R ਤੇ ਆ। ਜਿਹੜੇ ਸੱਜਣਾ ਕੋਲੇ T M R ਮਸ਼ੀਨਾਂ ਹੈ ਨਹੀਂ ਗੀਆਂ, ਉਹ ਇਸ ਤਰ੍ਹਾਂ T M R ਕਰ ਸਕਦੇ ਆ। ਜਿਵੇਂ ਆਪਾਂ ਪਹਿਲਾਂ T M R ਦੇ ਵਿੱਚ ਪਹਿਲਾਂ ਪੱਠੇ ਸੱਟ ਲਈਦੇ ਆ, ਆਪਣੇ ਤਕਰੀਬਨ ਪੰਜ ਛੇ ਕੁ ਪੈਨ ਬਣੇ ਆ ਪਸ਼ੂਆਂ ਦੇ। ਅਲੱਗ-ਅਲੱਗ ਕਿਹੜੇ ਪਸ਼ੂ ਨੂੰ ਕਿੰਨਾ ਸੈਲ ਚਾਹੀਦਾ, ਕਿੰਨਾ ਉਹਨਾਂ ਨੂੰ ਤੂੜੀ ਚਾਹੀਦੀ ਆ, ਕਿਹੜੀ ਫੀਡ ਚਾਹੀਦੀ ਆ, ਕਿੰਨੇ ਕਿਲੋ ਫੀਡ ਚਾਹੀਦੀ ਆ, ਉਹ ਆਪਾਂ ਉੱਤੇ ਸਾਰਾ ਪਾ ਕੇ ਵਿੱਚ, ਜਿਵੇਂ ਇਹਦੇ ਵਿੱਚ ਆਪਾਂ ਪਾਇਆ, ਇਹ ਸੱਜਰ ਸੂਏ ਪਸ਼ੂ ਆ ਤਕਰੀਬਨ ਪੱਚੀ ਤੋਂ ਤੀਹ ਕਿਲੋ ਵਾਲੇ। ਇਹਦੇ ਵਿੱਚ ਆਪਾਂ ਇਹਨਾਂ ਨੂੰ ਅਠਾਈ ਕੁ ਕਿਲੋ ਸੈਲਜ ਲੈ ਰਹੇ ਆ ਇਸ ਵਕਤ। ਇਹ ਵੀਹ ਬਾਈ ਤੋਂ ਸ਼ੁਰੂ ਹੋਏ ਆ, ਅਠਾਈ ਕੁ 'ਤੇ ਚਲੇ ਗਏ ਹੁਣ। ਤੇ ਵਿੱਚ ਇਹਦੇ ਤਕਰੀਬਨ ਡੇਢ ਕਿਲੋ ਦੇ ਹਿਸਾਬ ਨਾਲ ਪਸ਼ੂ ਦੀ ਤੂੜੀ, ਦਸਾਂ ਪਸ਼ੂਆਂ ਦੀ ਪੰਦਰਾਂ ਕਿਲੋ ਤੂੜੀ, ਤੇ ਨੱਬੇ ਕੁ ਕਿਲੋ ਇਹਨਾਂ ਨੂੰ ਆਪਾਂ ਦਸਾਂ ਨੂੰ ਨੌ ਕਿਲੋ ਦੇ ਹਿਸਾਬ ਦੇ ਨਾਲ ਆਪਾਂ ਇਹਨਾਂ ਨੂੰ ਪਾ ਦੇਣੇ ਆ ਫੀਡ। ਤੇ ਉਦੋਂ ਬਾਅਦ ਢਾਈ ਕੁ ਕਿਲੋ ਸ਼ੱਕਰ ਦਸਾਂ ਪਸ਼ੂਆਂ ਨੂੰ, ਢਾਈ ਸੌ ਗ੍ਰਾਮ ਇੱਕ ਪਸ਼ੂ ਦੀ, ਤੇ ਡੇਢ ਕੁ ਕਿਲੋ ਮਿਲ ਮਿਕਸਚਰ, ਜਿਹੜਾ ਆਪਣਾ ਪ੍ਰੀਮਿਕਸ ਆਪਾਂ ਵਰਤ ਰਹੇ ਹਾਂ ਹਾਈਮੈਨ ਪੀ ਡੀ ਐਫ ਵਾਲਾ। ਤੇ ਇਹ ਸਾਰੇ ਪਾ ਕੇ ਚੰਗੀ ਤਰ੍ਹਾਂ ਦੋ ਤਿੰਨ ਦਿਨ ਇਹਨੂੰ ਵੱਢ ਕੇ ਕਹੀ ਦੇ ਨਾਲ, ਉਦੋਂ ਬਾਅਦ ਪਸ਼ੂਆਂ ਦੇ ਅੱਗੇ ਕਰ ਦਈਦਾ, ਕਿਉਂਕਿ ਆਪਣੇ ਖਰਚੇ ਖੁਰਚੇ ਕਾਫੀ ਹੋ ਗਏ ਤੇ ਅਗਲੇ ਸਾਲ ਤੱਕ ਆਪਾਂ T M R ਲਿਆਵਾਂਗੇ। T M R ਬਹੁਤ ਜ਼ਰੂਰੀ ਆ, ਜਿਹੜਾ ਬੰਦਾ ਲਿਆ ਸਕਦਾ ਵਾ ਸੱਜਣ, ਉਹ ਚਾਹੀਦੇ ਆ। ਵੱਡੇ ਡੇਅਰੀ ਫਾਰਮਾਂ 'ਚ T M R ਹੈਗਾ ਤਕਰੀਬਨ, ਹੁਣ ਤਾਂ ਛੋਟੇ ਵੀ ਆਉਣ ਲੱਗੇ T M R, ਆਪਾਂ ਲੈ ਸਕਦੇ ਹਾਂ। ਤੇ ਇਹ ਆ ਮਤਲਬ ਹੈ ਕੀ ਆ, ਅੱਗੇ ਆਪਾਂ ਕੀ ਕਰਦੇ ਹੁੰਦੇ ਸੀ, ਪਹਿਲਾਂ ਪੱਠੇ ਪਾਤੇ ਉੱਤੇ, ਆਪਾਂ ਪੱਠੇ ਤੂੜੀ 'ਚ ਲਾ ਕੇ ਪਾਤੇ, ਉੱਤੇ ਆਪਾਂ ਫੀਡ ਪਾਤੀ। ਉਹਦੇ ਨਾਲ ਕੀ ਹੁੰਦਾ ਨਾ, ਪਸ਼ੂ ਦੇ ਰੂਮਨ ਦੀ ਪੀ ਐਚ ਦੇ ਵਿੱਚ ਪ੍ਰੋਬਲਮ ਆ ਜਾਂਦੀ ਆ। ਪੀ ਐਚ ਇੱਕ ਇੱਦਾਂ ਦੀ ਚੀਜ਼ ਆ, ਉਹ ਸਟੇਬਲ ਰਹਿਣੀ ਚਾਹੀਦੀ ਆ। ਜੇ ਉਹ ਘੱਟ ਗਈ ਤੇ ਉਹਦਾ ਤੇਜ਼ਾਬੀਪਣ ਬਣ ਜਾਣਾ ਰੂਮਨ ਦੇ ਵਿੱਚ, ਤੇ ਜੇ ਵੱਧ ਗਈ ਖਾਰਾਪਣ। ਆਪਾਂ ਜ਼ਿਆਦਾ ਕਰਕੇ ਤੇਜ਼ਾਬੀਪਣ ਹੀ ਬਣਦਾ ਵਾ। ਆਪਾਂ ਇਸ ਲਈ ਪਸ਼ੂ ਨੂੰ ਉੱਦਾਂ ਦਾ ਰਾਸ਼ਨ ਚਾਹੀਦਾ। T M R ਦਾ ਮਤਲਬ ਇਹੀ ਆ, ਟੋਟਲ ਮਿਕਸ ਰਾਸ਼ਨ, ਵੀ ਜਦੋਂ ਵੀ ਪਸ਼ੂ ਇੱਕ ਬੁਰਕੀ ਦੇ ਨਾਲ ਪੱਠੇ ਚੱਕਦਾ, ਅਖੀਰਲੀ ਬੁਰਕੀ ਵੀ ਉੱਦਾਂ ਦੀ ਹੋਵੇ ਪਸ਼ੂ ਦੀ। ਜਿੰਨੇ ਵੀ ਪੱਠੇ ਚੱਕਦਾ ਉਹਦੇ ਵਿੱਚ ਸਾਰੇ ਖੁਰਾਕੀ ਤੱਤ ਇੱਕੋ ਜਿਹੇ ਹੋਣ, ਪੱਠੇ ਵੀ ਉਨੇ ਹੀ ਜਾਣ, ਸਾਰਾ ਮਿਕਸ ਜਾਵੇ ਰਾਸ਼ਨ, ਜਿੰਨਾ ਉਹਨੇ ਚੌਵੀ ਘੰਟੇ ਖਾਣਾ ਮਿਕਸ ਹੀ ਜਾਵੇ ਹਰ ਵਕਤ ਉਹਦੇ। ਇਹ ਨਾ ਹੋਵੇ ਵੀ ਪਹਿਲਾਂ ਫੀਡ ਖਾ ਲਈ ਫਿਰ ਪੱਠੇ ਖਾਧੇ, ਉਹਦੇ ਨਾਲ ਉਹਦਾ ਤੇਜ਼ਾਬੀਪਣ ਬਣ ਜਾਂਦਾ। ਫਿਰ ਉਹੀ ਸ਼ਿਕਾਇਤਾਂ ਜਿਹੜੇ ਫੋਨ ਆਉਂਦੇ ਆ ਵਾਰ-ਵਾਰ ਸੱਜਣਾ ਦੇ, ਬਈ ਰੂਮਣ ਦੇ ਵਿੱਚ ਆਪਣਾ ਪਸ਼ੂ ਪੱਠੇ ਛੱਡ ਗਿਆ, ਸੂਣ ਤੋਂ ਬਾਅਦ ਫੀਡ ਨਹੀਂ ਖਾਂਦਾ। ਤੇ ਉਹ ਤੇ ਆਪਾਂ ਪੀਐਚ ਤੇ ਇੱਕ ਅਲੱਗ ਤੋਂ ਵੀਡੀਓ ਬਣਾਵਾਂਗੇ। ਅੱਜ ਲਈ ਵੀਡੀਓ ਇੰਨਾ ਹੀ। ਧੰਨਵਾਦ ਆ ਸਾਰੇ ਸੱਜਣਾਂ ਦਾ। ਜਿਨ੍ਹਾਂ ਨੇ ਚੈਨਲ ਹਜੇ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ। Thank you, ਧੰਨਵਾਦ।